ਇਸ ਵੇਲੇ ਦੀ ਵੱਡੀ ਖਬਰ SYL ਦੇ ਮੁੱਦੇ ਤੇ ਸਾਹਮਣੇ ਆ ਰਹੀ ਹੈ। ਇੱਕ ਪਾਸੇ ਜਿੱਥੇ SYL ਦੇ ਮੁੱਦੇ ਨੂੰ ਲੈ ਕੇ Punjab ਅਤੇ ਹਰਿਆਣਾ ਦੇ ਮੁੱਖ ਮੰਤਰੀ ਆਪਸ ਦੇ ਵਿੱਚ ਮੀਟਿੰਗ ਕਰਦੇ ਪਏ ਆ, ਤੇ ਦੂਸਰੇ ਪਾਸੇ Punjab ਦੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂ ਚੱਕ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। SYL ਤੇ ਬੋਲਦੇ ਹੋਏ ਮੰਤਰੀ ਲਾਲ ਚੰਦ ਕਟਾਰੂ ਚੱਕ ਨੇ ਕਿਹਾ ਹੈ ਕਿ ਹਰਿਆਣਾ ਸਾਡਾ ਛੋਟਾ ਭਰਾ ਹੈ, ਪਰ Aam Aadmi Party ਦਾ ਸਪਸ਼ਟ ਸਟੈਂਡ ਹੈ, Punjab ਕੋਲ ਇੱਕ ਵੀ ਬੂੰਦ ਪਾਣੀ ਦੇਣ ਨੂੰ ਨਹੀਂ ਹੈ।
ਅੱਜ ਮੈਂ ਅ, ਪੈਡੀ ਦੀ ਪ੍ਰੋਕਿਉਰਮੈਂਟ ਲਈ Punjab 'ਚ ਜਿਵੇਂ ਸਾਡਾ ਟੂਰ ਚੱਲ ਰਿਹਾ, ਉਹਦੇ ਸਿਲਸਿਲੇ 'ਚ ਹੀ ਅੱਜ ਮੈਂ ਅ, ਦਾਣਾ ਮੰਡੀ ਗੁਰਦਾਸਪੁਰ 'ਚ ਆਇਆ ਔਰ ਇਹ ਜ਼ਿਲ੍ਹਾ ਮੇਰਾ ਬੜਾ ਇਮੋਸ਼ਨਲ, ਮੇਰੇ ਇਸ ਜ਼ਿਲ੍ਹੇ ਨਾਲ ਸੰਬੰਧ ਨੇ, ਮੇਰੀ ਇਹ ਕਰਮ ਭੂਮੀ ਵੀ ਹੈ। ਔਰ ਮੇਰੇ ਨਾਲ ਸਾਡੇ ਬਹੁਤ ਹੀ ਪਿਆਰੇ ਅਜ਼ੀਜ਼ ਅ, Punjab ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਅ, ਰਮਨ ਬਹਿਲ ਜੀ ਔਰ ਸਾਡੇ ਅ, ਗੁਰਦਾਸਪੁਰ ਦੇ ਡੀਸੀ ਸਾਹਿਬ, ਸਾਡੇ ਹਲਕਾ ਇੰਚਾਰਜ ਦੀਨਾ ਨਗਰ ਸ਼ਮਸ਼ੇਰ ਸਿੰਘ ਜੀ, ਸੋ ਸਾਰੇ ਸਾਡੇ ਜਿਹੜੇ ਸਮਸਤ ਅਧਿਕਾਰੀ ਸਾਹਿਬਾਨ ਨੇ। ਅ, ਲਗਾਤਾਰ Punjab ਦੇ ਅੰਦਰ ਜਿਹੜਾ ਪੈਡੀ ਦਾ ਸੀਜ਼ਨ ਹੈ ਉਹ ਪੀਕ ਤੇ ਜਾ ਰਿਹਾ। ਵੱਡੀ ਗਿਣਤੀ 'ਚ ਕਿਸਾਨ ਅ, ਮੰਡੀ 'ਚ ਆਪਣੀ ਜਿਣਸ ਲੈ ਕੇ ਆ ਰਹੇ। ਹਰ ਰੋਜ਼ ਅ, ਨਵੀਆਂ ਖੁਸ਼ਖਬਰੀਆਂ Punjab ਦੀਆਂ ਅ, ਮੰਡੀਆਂ 'ਚੋਂ ਪ੍ਰੋਕਿਉਰਮੈਂਟ ਨੂੰ ਲੈ ਕੇ ਆ ਰਹੀਆਂ ਨੇ। ਸੋ ਅ, ਲਗਭਗ Punjab ਦੇ ਅੰਦਰ ਇਸ ਵੇਲੇ ਤੱਕ ਸਾਢੇ ਅਠਾਰਾਂ ਲੱਖ ਜਿਹੜਾ ਮੀਟ੍ਰਿਕ ਟਨ ਅ, ਕ- ਆਪਣਾ ਝੋਨਾ ਉਹ ਮੰਡੀਆਂ 'ਚ ਆ ਚੁੱਕਿਆ ਔਰ ਖੁਸ਼ੀ ਇਸ ਗੱਲ ਦੀ ਹੈ ਕਿ ਸਾਢੇ ਸਤਾਰਾਂ ਲੱਖ ਦੇ ਕਰੀਬ Punjab ਦੀ ਮੰਡੀਆਂ ਦੇ ਵਿੱਚੋਂ ਕਿਸਾਨ ਦੀ ਜਿਣਸ ਖਰੀਦੀ ਜਾ ਚੁੱਕੀ ਹੈ ਔਰ ਅ, ਲਗਭਗ ਸਾਢੇ ਸੱਤ ਲੱਖ ਮੀਟ੍ਰਿਕ ਟਨ ਦੀ ਅਸੀਂ ਲਿਫਟਿੰਗ ਕਰ ਚੁੱਕੇ ਹਾਂ, ਆਲਮੋਸਟ ਪੰਜਾਹ ਪਰਸੈਂਟ ਤੋਂ ਅਬਵ। ਤੇ ਅ, ਖੁਸ਼ੀ ਇਸ ਗੱਲ ਦੀ ਹੈ ਵੀ ਉੱਨੀ ਸੌ ਤਰਤਾਲੀ ਕਰੋੜ ਰੁਪਈਆ ਉੱਨੀ ਸੌ ਤਰਤਾਲੀ ਕਰੋੜ ਰੁਪਈਆ ਜਿਹੜਾ ਲਗਾਤਾਰ ਹਰ ਰੋਜ਼ ਅ, ਮਤਲਬ ਕਿਸਾਨ ਦੇ ਖਾਤਿਆਂ 'ਚ ਜਾ ਰਿਹਾ ਔਰ Punjab ਦੇ ਇਤਿਹਾਸ 'ਚ ਪਹਿਲੀ ਵਾਰ ਵਾਪਰਿਆ। ਮੈਂ ਪਿਛਲੇ ਤੇਰਾਂ ਸਾਲਾਂ ਦਾ ਇਤਿਹਾਸ ਦੇਖ ਰਿਹਾ, ਤੇਰਾਂ ਸਾਲ ਦੇ ਇਤਿਹਾਸ 'ਚ ਪਹਿਲੀ ਵਾਰ ਵਾਪਰਿਆ ਕਿ ਕਿਸੇ ਕਿਸਾਨ ਦੀ ਅ, ਜਿਣਸ ਜਿਹੜੀ ਆ ਮੰਡੀ ਦੇ ਅੰਦਰ ਬਾਰਾਂ ਵਜੇ ਤੋਲਣ ਤੋਂ ਬਾਅਦ ਚਾਰ ਵਜੇ ਉਹਦੇ ਖਾਤੇ 'ਚ ਪੈਸੇ ਪਾ ਰਹੇ ਆ। ਸੋ ਇਸ ਕਰਕੇ ਲਗਾਤਾਰ ਜਿਹੜਾ ਆ ਜਿਹੜੀ ਚਿੰਤਾ ਕਿਸਾਨ ਦੀ ਬਣੀ ਰਹਿੰਦੀ ਰਹੀ ਹੈ ਪਹਿਲੋਂ ਕਿ ਜਿਣਸ ਚੱਕੀ ਜਾਣੀ ਆ, ਕਦੋਂ ਚੱਕੀ ਜਾਏਗੀ, ਇੱਕ ਅ, ਅਸਪਸ਼ਟ ਜਿਹਾ ਉਹਦਾ ਜੀਵਨ ਰਿਹਾ ਕਿਸਾਨ ਦਾ। ਤੇ ਇਸੇ ਤਰ੍ਹਾਂ ਪੈਸੇ ਦਾ ਵੀ ਲਗਾਤਾਰ ਕਈ ਵਾਰ ਧਰਨੇ ਲੱਗਦੇ ਰਹੇ ਆ। ਸੋ ਇਹ ਪਹਿਲਾ ਸੀਜ਼ਨ ਆ Punjab ਦੇ ਅੰਦਰ ਵੀ ਅ, ਉਹਦੀ ਕਿਸਾਨ ਦੀਆਂ ਜਿਹੜੀਆਂ ਦੋ ਚਿੰਤਾਵਾਂ ਹੁੰਦੀਆਂ ਨੇ, ਲਗਾਤਾਰ ਉਹਦੇ ਉੱਤੇ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਬੜੇ ਅ, ਸਪਸ਼ਟ Punjab ਦੇ ਅੰਦਰ ਅੱਜ ਜਿਹੜੇ ਹ- ਹਾਲਾਤ ਨੇ ਕਿ ਕਿਸਾਨ ਸਾਡਾ ਖੁਸ਼ ਹੈ ਔਰ ਬਹੁਤ ਵੱਡੀ ਤਾਦਾਦ ਦੇ ਵਿੱਚ ਆਉਣ ਵਾਲੇ ਦਿਨਾਂ 'ਚ ਜਿਹੜੀ ਪੈਡੀ ਆਉਣੀ ਹੈ, ਉਹਦੇ ਲਈ ਮੈਂ ਕਿਸਾਨ ਵੀਰਾਂ ਨੂੰ ਬੇਨਤੀ ਕਰਦਾ ਕਿ ਉਹ ਅ, ਕਾਹਲ ਕਰਨ ਦੀ ਕੋਈ ਲੋੜ ਨਹੀਂ, ਤੁਹਾਡਾ ਕੱਲਾ ਕੱਲਾ ਦਾਣਾ ਚੱਕਾਂਗੇ ਮੰਡੀ ਦੇ ਅੰਦਰੋਂ, ਹਰ ਕਿਸਮ ਦੀ ਸਹੂਲਤ। ਅੱਜ ਮੈਨੂੰ ਖੁਸ਼ੀ ਹੈ ਵੀ ਗੁਰਦਾਸਪੁਰ ਦੇ ਅੰਦਰ ਇੱਥੇ ਮੈਡੀਕਲ ਕੈਂਪ ਵੀ ਸਾਡੇ ਅ, ਅਧਿਕਾਰੀ ਸਾਹਿਬਾਨਾਂ ਵੱਲੋਂ ਲੱਗਿਆ ਔਰ ਔਨਲਾਈਨ ਸ਼ਿਕਾਇਤਾਂ ਦਾ ਤਾਂ ਚਲੋ ਥਰੂ ਆਊਟ Punjab ਹੀ ਹੈ, ਲੇਕਿਨ ਕੋਈ ਪਾਣੀ ਦੀ ਘਾਟ ਨਾ ਰਵੇ, ਮਜ਼ਦੂਰਾਂ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਆਵੇ।
ਇਹ ਸੀਜ਼ਨ ਜਿਹੜਾ Punjab ਦੇ ਅੰਦਰ ਨਾ ਕੇਵਲ ਕਿਸਾਨਾਂ ਲਈ ਬਲਕਿ ਆੜ੍ਹਤੀਆਂ ਲਈ ਵੀ ਔਰ ਮਿਲਰਸ ਦੇ ਲਈ ਵੀ ਜਿਹੜਾ ਬੜਾ ਅਹਿਮ ਹੁੰਦਾ, ਮਜ਼ਦੂਰਾਂ ਲਈ ਵੀ। ਸੋ ਉਹਨਾਂ ਨੂੰ ਕੋਈ ਸਮੱਸਿਆ ਨਾ ਆਵੇ, ਇਹਦੇ 'ਤੇ ਲਗਾਤਾਰ ਅਸੀਂ ਕੰਮ ਕਰ ਰਹੇ ਹਾਂ। ਸੋ ਜਿਉਂਦਾ ਜਾਗਦਾ Punjab, ਹੱਸਦਾ ਖੇਡਦਾ Punjab ਬਣੇ, ਇਹਦੇ ਲਈ ਮਾਨ ਸਾਹਿਬ ਦਾ ਲਗਾਤਾਰ ਜਿਹੜਾ Punjab ਦੇ ਲੋਕਾਂ ਦੇ ਭਲੇ 'ਚ ਯਤਨ ਹੈਗੇ ਆ।
ਅੱਜ SYL ਨੂੰ ਲੈ ਕੇ ਮੀਟਿੰਗ ਦੋਵਾਂ ਸੀਐਮਾਂ ਦੀ ਹੋ ਰਹੀ ਹੈ ਤੇ ਤੁਹਾਡਾ ਕੀ?
ਦੇਖੋ, SYL ਦਾ ਮਾਨ ਸਾਹਿਬ ਅੱਜ ਮੀਟਿੰਗ ਹੋ ਰਹੀ ਹੈ। Punjab ਦੇ ਹਿੱਤ ਪਹਿਲੋਂ ਆ। Punjab ਕੋਲ ਕੋਈ ਪਾਣੀ ਨਹੀਂ ਹੈ, Punjab ਕੋਲ ਇੱਕ ਬੂੰਦ ਵੀ ਪਾਣੀ ਦਾ ਨਹੀਂ ਹੈ। ਹਰਿਆਣਾ ਸਾਡਾ ਛੋਟਾ ਭਰਾ ਹੈਗਾ, ਸਾਡਾ ਗੁਆਂਢੀ ਰਾਜ ਹੈ, ਪਰ ਅਸੀਂ Punjab ਦੇ ਹਿੱਤਾਂ ਦੀ ਜਿਹੜੀ ਆ ਉਹ ਤਰਜਮਾਨੀ ਕਰਦੇ ਆ। Punjab ਲਈ ਬੜਾ ਸਪਸ਼ਟ Aam Aadmi Party ਦਾ ਸਟੈਂਡ ਹੈਗਾ। ਜਿਹੜਾ ਪੁਰਾਣਾ ਪੁਰਾਣਾ ਮਤਲਬ ਜਿਹੜਾ ਵੇਲਾ ਸੀਗਾ ਜਦੋਂ Punjab ਕੋਲ ਪਾਣੀ ਹੁੰਦਾ ਸੀ, ਲੇਕਿਨ ਅੱਜ Punjab ਕੋਲ ਪਾਣੀ ਨਹੀਂ ਹੈ। ਅੱਜ Punjab ਦੇ ਅੰਦਰ ਆਪਣੀ ਪਾਣੀ ਦੀ ਕਿੱਲਤ ਹੈਗੀ ਹੈ। ਸੋ ਇਸ ਕਰਕੇ Punjab ਦੇ ਪਾਣੀਆਂ ਦੀ ਰਾਖੀ ਕਰਨਾ, Punjab ਦੇ ਹਿੱਤਾਂ ਦਾ ਮਤਲਬ ਪਹਿਰੇਦਾਰ ਬਣ ਕੇ ਜਿਹੜਾ ਆ ਉਹ ਮਾਨ ਸਾਹਿਬ ਦੀ ਸਰਕਾਰ ਨੇ ਮਤਲਬ ਜਿਹੜਾ ਆ ਉਹ ਹੋਣਾ ਆ। ਸੋ ਇਸ ਕਰਕੇ SYL ਦਾ ਮੁੱਦੇ ਦੇ ਉੱਤੇ ਲਗਾਤਾਰ ਜਿਹੜਾ ਸਾਡਾ ਪਾਰਟੀ ਦਾ ਸਟੈਂਡ ਹੈਗਾ, ਸੋ ਅੱਜ ਵੀ ਉਸ ਸਟੈਂਡ 'ਤੇ ਕਾਇਮ ਆ।
ਕਿਸਾਨਾਂ ਦਾ ਧਰਨਾ ਸੰਗਰੂਰ ਵਿੱਚ ਛੇਵੇਂ ਦਿਨ ਵਿੱਚ ਪਹੁੰਚ ਗਿਆ ਵਾ ਤੇ ਲੱਗਦਾ ਖਤਮ ਹੋਊਗਾ ਜੀ?
ਦੇਖੋ, ਧਰਨੇ ਲਾਣਾ ਡੈਮੋਕ੍ਰੈਟਿਕ ਰਾਈਟ ਆ। ਹਰ ਵਰਗ ਨੂੰ ਆਪਣੀ ਗੱਲ ਡੈਮੋਕ੍ਰੈਟਿਕ ਢੰਗ ਦੇ ਨਾਲ ਸਰਕਾਰ ਕੋਲ ਰੱਖਣੀ ਉਹਨਾਂ ਦਾ ਰਾਈਟ ਹੈਗਾ। ਉਹ ਧਰਨੇ ਉਹਨਾਂ ਉਹਨਾਂ ਨੇ ਲਾਇਆ, ਪਰ ਮਾਨ ਸਾਹਿਬ ਨੇ ਜਿੱਡੇ ਵੱਡੇ ਐਲਾਨ ਕੀਤੇ ਆ Punjab ਦੇ ਅੰਦਰ, Punjab ਦੇ ਅੰਦਰ ਛੇ ਮਹੀਨਿਆਂ ਦੀ ਆਪਣੀ ਟੈਨਿਓਰ ਦੇ ਦੌਰਾਨ, ਪੀਰੀਅਡ ਦੇ ਦੌਰਾਨ ਬੜੇ ਹਿਸਟੋਰੀਕਲ ਐਲਾਨ Punjab ਦੇ ਲੋਕਾਂ ਲਈ ਕੀਤੇ ਆ, ਨਾ ਕੇਵਲ ਕਿਸਾਨਾਂ ਲਈ ਬਲਕਿ ਮਲਟੀ ਵਰਗ ਦੇ ਜਿਹੜੇ ਆ ਮਤਲਬ ਲੋਕਾਂ ਲਈ ਵੀ। ਤੁਸੀਂ ਦੇਖ ਸਕਦੇ ਹੋ ਕਿ ਨਰਮਾ ਜਿਹੜਾ ਪਿਛਲੀ ਸਰਕਾਰ ਦੇ ਵੇਲੇ ਖਰਾਬ ਹੋਇਆ, ਅਤੇ ਜਦੋਂ ਪਿਛਲੀ ਸਰਕਾਰ ਦੇ ਮੁੱਖ ਮੰਤਰੀ ਨੇ ਕਿਸਾਨਾਂ ਨਾਲ ਫੋਟੋਆਂ ਲਾ ਕੇ ਪ੍ਰਚਾਰ ਕੀਤਾ ਵੀ ਨਰਮੇ ਦੀ ਅਦਾਇਗੀ ਕਰ ਦਿੱਤੀ ਗਈ ਹੈ, ਪਰ ਇੱਕ ਰੁਪਈਆ ਵੀ ਨਰਮੇ ਦੀ ਅਦਾਇਗੀ ਨਹੀਂ ਕੀਤੀ। ਮਾਨ ਸਾਹਿਬ ਨੇ ਤਾਂ ਪਿਛਲੀਆਂ ਸਰਕਾਰਾਂ ਦੀ ਸਮੇਂ ਦੇ ਦੌਰਾਨ ਜਿਹੜਾ ਕਿਸਾਨਾਂ ਦਾ ਸਰਕਾਰ ਵੱਲ ਖੜ੍ਹਿਆ ਸੀਗਾ ਨਰਮੇ ਦਾ ਬਕਾਇਆ, ਉਹ ਵੀ ਜਾਰੀ ਕੀਤਾ। ਔਰ ਗੰਨੇ ਦਾ ਤਿੰਨ ਸੌ ਕਰੋੜ ਰੁਪਈਆ ਬਕਾਇਆ, ਉਹ ਸਾਡੀ ਸਰਕਾਰ ਵੇਲੇ ਦਾ ਨਹੀਂ, ਉਹ ਪਿਛਲੀ Congress ਸਰਕਾਰ ਵੇਲੇ ਦੇ ਗੌਰਮੈਂਟ ਦਾ ਹੈਗਾ ਆ। ਸੋ ਤਿੰਨ ਸੌ ਕਰੋੜ ਰੁਪਈਆ ਗੰਨੇ ਦਾ ਕਿਸਾ ਸਰਕਾਰੀ ਮਿੱਲਾਂ ਵਾਲਾ ਉਹ ਵੀ ਜਾਰੀ ਕੀਤਾ। ਵੀਹ ਰੁਪਈਏ ਵੀਹ ਰੁਪਈਏ ਜਿਹੜਾ ਆ ਉਹ ਗੰਨੇ ਦੇ ਰੇਟ 'ਚ ਵਾਧਾ ਕੀਤਾ ਆ। ਸੋ ਲਗਾਤਾਰ Aam Aadmi Party ਦੀ ਸਰਕਾਰ, ਮਾਨ ਸਾਹਿਬ ਕਿਸਾਨ ਹਿੱਤਾਂ ਦੇ ਪਹਿਰੇਦਾਰ ਹੈਗੇ ਆ। ਬਿਜਲੀ ਦਾ ਬੜਾ ਇਤਿਹਾਸਕ ਫੈਸਲਾ Punjab ਦੇ ਲੋਕਾਂ ਲਈ ਕੀਤਾ, ਛੇ ਸੌ ਯੂਨਿਟ ਬਿਜਲੀ ਦਾ ਬਿਨਾਂ ਕਿਸੇ ਜਾਤੀ ਬੰਧਨ ਤੋਂ ਹਰੇਕ ਵਰਗ ਨੂੰ Punjab ਦੇ ਅੰਦਰ। ਸੋ ਆਲਮੋਸਟ ਸੰਤਾਲੀ ਲੱਖ ਪਰਿਵਾਰਾਂ ਦਾ ਜਿਹੜਾ ਬਿਜਲੀ ਬਿੱਲ ਆ ਉਹ ਐਰਕਾਂ ਜ਼ੀਰੋ ਆਇਆ Punjab 'ਚ। ਇਹ ਹੋਰ ਵਧਣਾ ਆਉਣ ਵਾਲੇ ਦਿਨਾਂ ਦੇ ਅੰਦਰ। ਸੋ ਵੱਡੇ ਜਿਹਨੂੰ ਆਪਾਂ ਰੰਗਲਾ Punjab ਬਣਾਉਣ ਦੀ ਗੱਲ ਕਰਦੇ ਹਾਂ, ਰੰਗਲਾ Punjab ਸ਼ਬਦਾਂ ਨਾਲ ਨਹੀਂ, ਜਿਹੜਾ ਰੂਟ ਮੈਪ ਸਰਕਾਰ ਨੇ ਕੀਤਾ ਇਹਦੇ ਨਾਲ ਬਣਨਾ। ਸੋ Punjab ਦੇ ਅੰਦਰ ਹੁਣ ਤੱਕ ਅਠਾਰਾਂ ਹਜ਼ਾਰ ਖਾਲੀ ਅਸਾਮੀਆਂ ਪੂਰੀਆਂ ਕੀਤੀਆਂ ਜਾ ਚੁੱਕੀਆਂ ਨੇ, ਅਠਾਰਾਂ ਹਜ਼ਾਰ।
ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੀ ਪ੍ਰਕਿਰਿਆ ਐਨ ਪੂਰੀ ਮਤਲਬ ਜਿਹੜੀ ਹੈ ਸਿਖਰ ਵਾਲੇ ਪਾਸੇ ਜਾ ਰਹੀ ਹੈ। ਉਹਦੀ ਸ਼ੁਰੂਆਤ ਸਤਾਸੀ ਸੌ ਸਿੱਖਿਆ ਪ੍ਰੋਵਾਈਡਰਾਂ ਨੂੰ ਪੱਕੇ ਕਰਕੇ ਸਰਕਾਰ ਨੇ ਕਰ ਦਿੱਤੀ ਹੈ। ਸੋ ਇਸ ਕਰਕੇ ਕੱਲਾ ਕੱਲਾ ਵਰਗ ਜਿਹੜਾ Punjab ਦਾ, ਕੱਲਾ ਕੱਲਾ ਸਵਾਲ ਉਹਨਾਂ ਦਾ ਸੁਣ ਰਹੇ ਹਾਂ। ਸੋ ਆਉਣ ਵਾਲੇ ਸਮੇਂ 'ਚ ਹੋਰ ਵੱਡੇ ਐਲਾਨ Punjab ਦੇ ਲੋਕਾਂ ਲਈ ਤੁਹਾਨੂੰ Punjab ਦੀ ਸਰਜ਼ਮੀਨ ਨੂੰ ਪੈਰਾਂ ਸਿਰ ਖੜ੍ਹੇ ਕਰਨ ਲਈ, ਜਿਉਂਦਾ ਜਾਗਦਾ Punjab ਬਣਨ ਲਈ ਕੀਤੇ ਜਾਣਗੇ। ਸੋ ਮੈਨੂੰ ਉਮੀਦ ਹੈ ਜਿਹੜਾ ਪੈਡੀ ਦਾ ਸੀਜ਼ਨ ਆ ਉਹ ਸਾਡਾ ਖੂਬਸੂਰਤ ਰਹੂਗਾ, ਇਹ ਮੇਰੀਆਂ ਆਸਾਂ ਉਮੀਦਾਂ।
ਕਿਸਾਨ ਇਹ ਵੀ ਕਹਿ ਰਹੇ ਕਿ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਹੋਈ ਸੀ, ਉਹਦੇ ਵਿੱਚ ਕਿਹਾ ਵੀ ਰੈੱਡ ਐਂਟਰੀ ਜਾਂ ਪਰਚੇ ਦਰਜ ਨਹੀਂ ਕੀਤੇ ਜਾਣੇ ਅਗਲੀ।
ਕਿਸੇ ਤਰ੍ਹਾਂ ਦੀ ਵੀ ਕੋਈ ਰੈੱਡ ਐਂਟਰੀ ਨਹੀਂ, ਕੋਈ ਪੈਨਿਕ ਹੋਣ ਦੀ ਲੋੜ ਨਹੀਂ, ਪਰ ਅਸੀਂ ਕਿਸਾਨ ਵੀਰਾਂ ਨੂੰ ਬੇਨਤੀ ਕਰਦੇ ਹਾਂ ਵੀ ਪਰਾਲੀ ਨਾ ਜਲਾਈ ਜਾਵੇ। ਪਰਾਲੀ ਨਾ ਕੇਵਲ ਕੋਈ ਇਕੱਲਾ ਗੈਰ ਕਿਸਾਨਾਂ ਨੂੰ ਧੂੰਏ ਨੇ ਨਹੀਂ ਖਰਾਬ ਕਰਨਾ, ਕਿਸਾਨਾਂ ਨੂੰ ਵੀ ਕਰਨਾ। ਆਪਾਂ ਵੀ ਸਾਹ ਇਸੇ ਵਾਤਾਵਰਨ 'ਚ ਰਹਿਣਾ। ਸਾਡਾ ਕਾਨੂੰਨ ਵੀ ਕਹਿੰਦਾ, ਸਾਡੇ ਗੁਰੂ ਸਾਹਿਬਾਨਾਂ ਨੇ ਵੱਡੀਆਂ ਗੱਲਾਂ ਕਹੀਆਂ ਵਾਤਾਵਰਨ ਨੂੰ ਲੈ ਕੇ, ਬਹੁਤ ਵੱਡੀਆਂ ਗੱਲਾਂ, ਸਨਮਾਨਯੋਗ ਗੱਲਾਂ, ਉਹਨਾਂ ਦੇ ਕਹਿਣਾ ਆਪਾਂ ਮੰਨ ਲਈਏ ਗੁਰੂ ਸਾਹਿਬਾਨਾਂ ਦਾ। ਸੋ ਇਸ ਕਰਕੇ ਇੱਕ ਸਵਾ ਲੱਖ ਮਸ਼ੀਨ Punjab ਦੇ ਅੰਦਰ ਸਰਕਾਰ ਨੇ ਖਰੀਦ ਕੇ ਥੱਲੇ ਭੇਜੀ ਆ, ਉਸ ਮਸ਼ੀਨ ਦਾ ਇਸਤੇਮਾਲ ਕਰਕੇ ਗੋਲ ਕੀਤੇ ਜਾਣ। ਸੋ ਪਰਾਲੀ ਨੂੰ ਨਾ ਜਲਾਇਆ ਜਾਵੇ, ਸਾਡੀ ਹੰਬਲ
ਪਰ ਜਿਨ੍ਹਾਂ ਕਿਸਾਨਾਂ ਦੇ ਉੱਪਰ ਐਂਟਰੀਆਂ
ਪਰ ਸਾ- ਸਾਡੇ
ਹੰਬਲ ਰਿਕੁਐਸਟ ਹੈ।
ਕੀਤੀਆਂ ਗਈਆਂ ਜੀ, ਛੇ ਐਂਟਰੀਆਂ ਕੀਤੀਆਂ ਗਈਆਂ ਰੈੱਡ ਐਂਟਰੀਆਂ ਕਿਸਾਨਾਂ ਦੇ ਖਾਤਿਆਂ
ਗੁਰਦਾਸਪੁਰ ਭਾਈ ਸੱਤ ਐਂਟਰੀ ਹੋ ਚੁੱਕੀਆਂ ਗੁਰਦਾਸਪੁਰ ਜ਼ਿਲ੍ਹੇ 'ਚ ਜੀ,
ਨਹੀਂ, ਕਿਸੇ
ਵਿੱਚ।
ਉਹ ਰੌਲਾ ਪਾ
ਤਰ੍ਹਾਂ ਦੀ ਕੋਈ ਐਂਟਰੀ ਨਹੀਂ ਹੋਏਗੀ, ਕੋਈ ਪ੍ਰੋਬਲਮ ਨਹੀਂ ਹੈ, ਸਰਕਾਰ ਦਾ ਕੋਈ ਏਜੰਡਾ ਨਹੀਂ ਇੱਦਾਂ ਦਾ, ਕੋਈ ਐਸੀ ਗੱਲ ਹੈਗੀ ਅਸੀਂ ਉਹਨੂੰ ਵੈਰੀਫਾਈ ਕਰਾਂਗੇ।
ਪਾਕਿਸਤਾਨ ਵੱਲੋਂ
ਸਰ, ਰਾਮ ਰਹੀਮ ਨੂੰ ਇੱਕ ਵਾਰ ਤੋਂ ਫਿਰ ਜਿਹੜੀ ਉਹ ਪਰੋਲ ਮਿਲਦੀ ਹੈ ਜੀ,
ਹਾਂਜੀ,
ਰਾਮ ਰਹੀਮ ਨੂੰ ਪੈਰੋਲ ਮਿਲੀ ਪਈ ਜੀ।
ਰਾਮ ਰਹੀਮ ਨੂੰ ਜੀ।
ਕੋਰਟ ਦਾ ਮੈਟਰ ਆ ਜੀ, ਕੋਈ ਤਾਂ ਉਹਨਾਂ ਦਾ ਕੋਰਟ ਦਾ ਹੈਗਾ, ਕੋਰਟ ਨੇ ਕਿਹਨੂੰ ਪੈਰੋਲ ਦੇਣੀ ਹੈ ਕਿਹਨੂੰ ਨਹੀਂ ਦੇਣੀ, ਇਹ ਉਹਨਾਂ ਦਾ।
ਇੱਕ ਇੱਕ ਬੀਐਸਐਫ ਨੇ ਇੱਕ ਵੱਡੀ ਕਾਰਵਾਈ ਕੀਤੀ ਹੈ, ਪਾਕਿਸਤਾਨ ਡਰੋਨ ਨੂੰ ਜਿਹੜਾ ਗਿਰਾਇਆ
ਅੱਜ
ਅੱਜ ਕਰਾਇਆ
ਵਾ, ਕੀ ਕਹਿਣਾ ਚਾਹੋਗੇ?
ਰਿਕਵਰ ਕੀਤਾ ਜੀ।
ਨਹੀਂ, ਉਹ ਬਹੁਤ ਅੱਛੀ ਗੱਲ ਆ ਔਰ ਮੈਂ ਧੰਨਵਾਦ ਕਰਦਾ, ਮੈਂ ਐਪਰੀਸ਼ੀਏਟ ਕਰਦਾ ਸਾਡੇ ਜਿਹੜੇ ਬਾਰਡਰ ਸਿਕਿਉਰਿਟੀ ਫੋਰਸ ਦਾ, ਸਾਡੇ ਗੁਰਦਾਸਪੁਰ ਦੇ ਪ੍ਰਸ਼ਾਸਨ ਦਾ।
ਰਿਕਵਰ ਕੀਤਾ।
ਸੋ ਭਵਿੱਖ ਦੇ ਅੰਦਰ ਵੀ ਜਿਹੜੀਆਂ ਪਾਕਿਸਤਾਨ ਵੱਲੋਂ ਚੁਣੌਤੀਆਂ ਕੋ ਹੋਣਗੀਆਂ, ਇਸੇ ਤਰ੍ਹਾਂ ਟਾਕਰਾ ਕਰਕੇ ਆਪਣਾ, ਤੁਸੀਂ ਚਿੰਤਾ ਨਾ ਕਰੋ। Punjab ਦੇ ਅੰਦਰ Punjab ਦੇ ਲੋਕਾਂ ਦਾ, Punjab ਦੇ ਜਨਮਾਨਸ ਦਾ ਖਿਆਲ ਰੱਖਣਾ, ਸੁਰੱਖਿਅਤ ਰੱਖਣਾ, Punjab 'ਚ ਸ਼ਾਂਤੀ ਭਾਈਚਾਰਾ ਰੱਖਣਾ, ਇਹ ਸਾਡੀ ਸਰਕਾਰ ਦੇ ਐਨ ਮਤਲਬ ਜਿਹੜਾ ਏਜੰਡੇ ਦੇ ਉੱਤੇ ਆ। ਸੋ ਜਿਉਂਦਾ ਵਸਦਾ ਰਹੇ Punjab ਸਾਡਾ। ਗੁਰਦਾਸਪੁਰ ਪ੍ਰੋਕਿਉਰਮੈਂਟ ਦਾ ਸੀਜ਼ਨ ਲਈ ਮੈਂ ਆਇਆ, ਬਹੁਤ ਅੱਛਾ ਚੱਲ ਰਿਹਾ, ਮੈਨੂੰ ਖੁਸ਼ੀ ਹੈ ਗੁਰਦਾਸਪੁਰ ਦੀ ਮੰਡੀ 'ਚ।
S M Z Punjab ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।
ਹਰ ਸਮੱਸਿਆ ਦਾ ਹੱਲ ਕਰਵਾਓ ਫੋਨ ਤੇ। ਛੱਬੀ ਸਾਲਾਂ ਤੋਂ Punjab ਦੇ ਨੰਬਰ ਇੱਕ ਤਾਂਤਰਿਕ ਬਾਬਾ ਖਾਨ ਬੰਗਾਲੀ। ਵਸ਼ੀਕਰਨ, ਮੁੱਠ ਕਰਨੀ ਦੇ ਸੁਪਰ ਸਪੈਸ਼ਲਿਸਟ। ਸਮੱਸਿਆ ਚਾਹੇ ਕੋਈ ਵੀ ਹੋਵੇ, ਜਿਵੇਂ ਘਰ 'ਚ ਕਲੇਸ਼, ਨੌਕਰੀ ਕਾਰੋਬਾਰ 'ਚ ਸਮੱਸਿਆ, ਜਾਦੂ ਟੋਨਾ ਕੀਤਾ ਕਰਾਇਆ, ਪਤੀ ਪਤਨੀ 'ਚ ਕਲੇਸ਼, ਸੌਕਣ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਕੋਰਟ ਕਚਹਿਰੀ, ਲਵ ਮੈਰਿਜ ਪ੍ਰੋਬਲਮ, ਪਿਆਰ ਮੁਹੱਬਤ ਦਾ ਚੱਕਰ ਜਾਂ ਪ੍ਰੇਮੀ ਪ੍ਰੇਮਿਕਾ ਨੂੰ ਵਸ਼ 'ਚ ਕਰਵਾਉਣਾ ਹੋਵੇ, ਇੱਕ ਸੌ ਇੱਕ ਪਰਸੈਂਟ ਪੱਕਾ ਸਮਾਧਾਨ ਕਰਵਾਓ। ਕਿਸੇ ਭੈਣ ਭਰਾ ਦਾ ਕਿਸੇ ਵੀ ਜੋਤਿਸ਼ ਤਾਂਤਰਿਕ ਕੋਲੋਂ ਕੰਮ ਨਾ ਹੋਇਆ ਹੋਵੇ ਤਾਂ ਜ਼ਰੂਰ ਫੋਨ ਕਰੋ। ਬਾਬਾ ਖਾਨ ਬੰਗਾਲੀ, ਮੋਬਾਈਲ ਨੰਬਰ ਨੌਂ ਅੱਠ ਸੱਤ ਅੱਠ ਛੇ ਅੱਠ ਸੱਤ ਸੱਤ ਅੱਠ ਛੇ।